ਦੂਜੀ ਨਵੀਂ ਤਕਨੀਕ ਵਾਲੇ ਆ, ਉਹਦੇ ਵਿੱਚ ਆਪਾਂ ਟਰੈਕਟਰ ਨੂੰ ਨਹੀਂ ਲਾ ਸਕਦੇ, ਉਹ ਫਿਕਸ ਹੀ ਰਹੂਗਾ।
ਹੂੰ। ਅੱਛਾ।
ਹਾਂਜੀ, ਇਹ ਤੇ ਬਸ ਇਹਦਾ ਆਹ ਫਾਇਦਾ ਜ਼ਰੂਰ ਆ ਵੀ ਇਹਨੂੰ ਆਪਾਂ ਪ੍ਰੋਪਰ ਟਰੈਕਟਰ ਬਣਾ ਸਕਦੇ ਆ।
ਹੂੰ।
ਇਹ ਬਿਨਾਂ ਟਰੈਕਟਰ ਤੋਂ ਵੀਰੇ ਉਦੋਂ 4.5 ਲੱਖ ਰੁਪਏ ਦਾ ਮਿਲਿਆ ਸੀ ਆਪਾਂ ਨੂੰ।
ਪੈਸੇ ਇਹ ਪੂਰੇ ਕਿੰਨੇ ਚਿਰ ਚ ਕਰ ਗਿਆ?
ਇਹ ਆਪਣੇ ਕੋਲੇ ਕਣਕਾਂ 'ਚ ਪੂਰੇ ਕਰ ਗਿਆ ਸੀਗਾ, ਵੈਸੇ 2 ਸਾਲ ਹੋ ਗਏ ਜੀ, 2 ਸਾਲਾਂ 'ਚ ਪੂਰੇ ਕੀਤੇ ਨੇ ਪੈਸੇ ਆਪਣੇ ਬਿਨਾਂ ਟਰੈਕਟਰ ਤੋਂ ਪੂਰੇ ਕੀਤੇ।
ਹੂੰ। 2 ਸਾਲਾਂ 'ਚ ਕਰੀ ਇੱਕ ਵਾਰੀ 'ਚ।
50 ਤੋਂ 55 ਫੁੱਟ ਥਾਂ ਲੈ ਜਾਂਦਾ ਜੀ ਇਹ। ਹਾਂਜੀ, ਇੱਕ ਵਾਰੀ।
ਤੇ ਇਹ ਕਿੱਲਾ ਆਪਾਂ ਕਿੰਨੇ ਚਿਰ ਦੇ ਵਿੱਚ ਨਿਬੇੜ ਦਿੰਦੇ ਆ ਇਹ?
ਕਿੱਲਾ ਇਹਦਾ 4-5 ਮਿੰਟਾਂ 'ਚ ਨਿਬੜ ਜਾਂਦਾ ਜੀ। ਇਹ 50 ਕਿੱਲੇ ਕੱਢ ਦਿੰਦਾ ਜੀ।
ਇੱਕ ਦਿਨ 'ਚ।
ਹਾਂਜੀ।
ਇਹ ਇਕੱਲਾ ਦਿਨੇ ਵੀ ਚੱਲਦਾ ਕਿ ਰਾਤ ਨੂੰ ਵੀ ਹੋ ਜਾਂਦੀ ਸਪਰੇ?
ਇਹ ਜਿਵੇਂ ਸਟੰਪ ਦਵਾਈ ਆ, ਉਹ ਰਾਤ ਨੂੰ ਵੀ ਹੋ ਜਾਂਦੀ ਆ, ਦੂਜੀ ਦਿਨੇ ਹੀ ਚੱਲਦੀ ਆ ਸਾਰੀ।
ਹੂੰ। ਆਪਾਂ ਇਹਦੇ ਨਾਲ ਸਪਰੇਅ ਕਰਦੇ ਹਾਂ ਤੇ ਜਿਹੜਾ ਦੂਜੀਆਂ ਢੋਲਕਾਂ ਨਾਲ ਕਰਦੇ ਆ, ਇਹਦਾ ਜ਼ਿਆਦਾ ਫਾਇਦਾ ਕਿ ਢੋਲਕਾਂ ਨਾਲ ਕਰਨ ਦਾ ਜ਼ਿਆਦਾ ਫਾਇਦਾ?
ਹਾਂਜੀ, ਦੇਖੋ ਜੀ, ਪਹਿਲਾਂ ਤਾਂ ਢੋਲੀਆਂ ਬੰਦਿਆਂ ਨੂੰ ਆਪਾਂ ਉੱਧਰੋਂ ਚੁਕਾਵਾਂਗੇ, ਦਵਾਈ ਵੀ ਪ੍ਰੋਪਰ ਪਾਉਣੀ ਪਊਗੀ ਉਹਨਾਂ 'ਚ, ਕੋਲੇ ਖੜ੍ਹ ਕੇ, ਸਮਾਂ ਵੀ ਜ਼ਿਆਦਾ ਲੱਗੂਗਾ। ਇਹਦੇ ਨਾਲ ਸਮਾਂ ਇਹਦੀ ਬਚਤ ਬਹੁਤ ਆਈ। ਇਹ 'ਚ ਆਪਾਂ ਇੱਕੋ ਵਾਰ 'ਚ 5-4 ਕਿੱਲਿਆਂ ਦੀ ਦਵਾਈ ਪਾ ਲੈਂਦੇ ਹਾਂ ਤੇ ਮਾਲਕ ਕੋਲੇ ਖੜ੍ਹ ਕੇ ਦਵਾਈ ਪਾ ਦਿੰਦਾ ਤੇ ਉਹਨੂੰ ਕੋਈ ਟੈਨਸ਼ਨ ਨਹੀਂ, ਹੁਣ ਦੂਰ ਫਿਰਦਾ, ਹੁਣ ਮੇਰੀ ਜ਼ਿੰਮੇਵਾਰੀ ਰਹਿ ਗਈ। ਇਹਦੇ ਨਾਲ ਜ਼ਿਆਦਾ ਫਾਇਦਾ ਜੀ, ਇਹ ਥਾਂ ਨਹੀਂ ਰਹਿਣ ਦਿੰਦਾ ਜਮਾਂ ਹੀ। ਹਾਂਜੀ, ਜਿਵੇਂ ਨਿਊਜ਼ਲਾਂ ਦੀਆਂ ਥੱਲੇ ਨੂੰ ਮੂੰਹ ਆ ਉਹਦਾ ਤੇ ਪੂਰਾ ਨਿਭਾ ਦਿੰਦਾ ਜੀ ਜਗ੍ਹਾ ਨੂੰ। ਦੋ ਤਰ੍ਹਾਂ ਦੀਆਂ ਨਿਊਜ਼ਲਾਂ ਆਉਂਦੀਆਂ ਜੀ ਇਹਦੇ ਵਿੱਚ, ਇੱਕ ਤਾਂ ਹੁੰਦੀ ਆ ਫਲਾ ਵਾਲੀ ਜਿਹੜੀ ਆਪਾਂ ਲਵਾਈ ਆ, ਇੱਕ ਪ੍ਰੈਸ਼ਰ ਵਾਲੀ ਹੁੰਦੀ ਆ ਧਾਰ ਵਾਲੀ, ਉਹਦੇ 'ਚ ਬੂਮ ਨੂੰ ਉੱਚਾ ਚੱਕ ਕੇ ਕਰਨਾ ਪੈਂਦਾ, ਫੇਰ ਫਲਾ ਬਣਦਾ ਜੀ ਪੂਰਾ। ਇਹ ਫੁੱਟ ਤੇ ਹੀ ਬਣ ਜਾਂਦਾ ਹੁਣ ਜਿਵੇਂ ਆਪਾਂ ਰੱਖੀ ਬੈਠੇ ਇਹਨੂੰ। ਇਹਦੇ ਵਿੱਚ ਹੀ ਕਿੱਲੇ 'ਚ 3-4 ਗੇੜੇ ਲਾਉਂਦਾ ਜੀ ਇਹ। ਬਾਕੀ ਆ ਲੰਬਾਈ ਦੇ ਹਿਸਾਬ ਨਾਲ ਆ, ਜਿਵੇਂ ਹੁਣ ਇੱਕ ਗੇੜੇ ਰਹਿ ਗਿਆ ਮੇਰਾ 4 ਕਿੱਲਿਆਂ 'ਚ, ਉਹ ਹਿਸਾਬ ਨਾਲ ਆ ਗਈ। ਆਹ ਹੁਣ ਪਾੜਾ ਜੀ ਜਿਵੇਂ ਵਿੱਚ ਆਉਂਦਾ ਬਿਲਕੁਲ ਝੋਨੇ ਦੀ ਬਿਲਕੁਲ ਮਿਹਨਤ ਨਹੀਂ ਕਰਦਾ ਜੀ ਇਹ। ਪਤਲੇ ਟਾਇਰਾਂ ਦਾ ਇਹੀ ਫਾਇਦਾ ਜੀ। ਹਾਂ, 3 ਇੰਚੀ ਦਾ ਟਾਇਰ ਹੈ ਇਹਦਾ ਤੇ ਦੋਵੇਂ ਪਾੜਾਂ ਦੇ ਵਿੱਚ ਜਮਾਂ ਬਿਲਕੁਲ ਸੇਮ ਆਉਂਦਾ ਜੀ।
ਹਨਾ?
ਬੈਨੀਫਿਟ ਬਹੁਤ ਆ ਜੀ ਇਹਦਾ। ਤੇ ਮਗਰ ਰੇਹ ਵਾਲਾ ਚੱਕੀ ਵੀ ਹੈਗੀ ਆ ਪ੍ਰੋਪਰ, ਆਪਾਂ ਦੋਵੇਂ ਕੰਮ ਹੀ ਕਰਦੇ ਆ ਜੀ। ਟੈਂਕੀ ਲਾ ਕੇ ਜੀ ਚੱਕੀ ਲੱਗ ਜਾਂਦੀ ਆ ਮਗਰ ਇਹਦੇ, ਤੇ ਉਹਦੇ ਵਿੱਚ 8 ਕਿੱਲਿਆਂ ਨੂੰ ਇੱਕੋ ਵਾਰ ਚ ਰੇਹ ਪੈ ਜਾਂਦੀ ਹੈ ਜੀ। 8 ਕਿੱਲੇ ਕੱਢ ਕੇ ਬਾਹਰ ਨਿਕਲਦਾ ਮੁੜ ਕੇ ਤਾਂ ਉਹ। ਇਹਦੇ 28 ਨਿਓਜ਼ਲਾਂ ਤੇ 2 ਗੰਨਾਂ ਜੀ, ਤੇ ਇਹ ਇੱਕ ਵਾਰ ਚ ਭਰ ਕੇ ਆਪਾਂ 15-20 ਮਿੰਟਾਂ 'ਚ 4-5 ਕਿੱਲੇ ਕੱਢ ਦਿੰਦੇ ਆ ਜੀ। ਇਹਦੇ ਦਰਖਤ ਪੱਟਿਆ ਹੁੰਦਾ ਜਾਂ ਪਾਈਪਲਾਈਨ ਲੰਘੀ ਹੁੰਦੀ ਆ ਜੀ, ਉੱਥੇ ਖੁੱਭ ਵੀ ਜਾਂਦਾ ਜੀ।
ਹੂੰ।
ਆਹ ਟਰੈਕਟਰ ਨਾਲ ਕੱਢਣਾ ਪੈਂਦਾ ਜੀ ਮੁੜ ਕੇ ਤਾਂ।
ਹੂੰ।
ਵੈਸੇ ਹੁਣ ਜੈਕ ਆਉਣ ਲੱਗ ਪਏ, ਉਹ ਹੁਣ ਜੈਕਾਂ ਨਾਲ ਤਾਂ ਚੱਕਿਆ ਜਾਂਦਾ ਤੇ ਗਾਂਹ ਤੁਰ ਪੈਂਦਾ ਜੀ।
ਹੂੰ।
ਇਹਦਾ ਆਪਾਂ ਜੀ 200 ਰੁਪਇਆ ਲੈਂਦੇ ਹਾਂ ਕਿੱਲੇ ਦਾ ਜੀ।
ਅੱਛਾ।
ਹਾਂਜੀ
ਤੇ ਜਿਵੇਂ ਮੰਨ ਲਓ ਆਪਾਂ ਹੁਣ ਦੂਜੀਆਂ ਡਰਮੀਆਂ ਕਿੱਲੇ ਦੇ ਵਿੱਚ 4 ਵੀ ਲੱਗ ਜਾਂਦੀਆਂ, 5 ਵੀ ਲੱਗ ਜਾਂਦੀਆਂ, ਤੇ ਉਹ ਫਿਰ ਉਸੇ ਸੇਮ ਰੇਟ ਹੀ ਪੈ ਜਾਂਦੇ।
ਹਾਂਜੀ। ਡਰਮਿੰਗ ਵਾਲੇ ਮੰਨ ਕੇ ਚਲੋ 35 ਰੁਪਏ ਲੈਂਦੇ ਆ ਜਾਂ 40 ਰੁਪਏ ਲੈਂਦੇ ਆ, ਤੇ ਉਹ ਪਾਉਂਦੇ ਆ 25 ਲੀਟਰ ਹੁੰਦਾ ਜੀ ਢੋਲੀ ਦਾ, ਤੇ 100 ਲੀਟਰ ਹੋ ਗਿਆ ਜੇ ਪੰਜ ਲਾਵਾਂਗੇ, ਤੇ ਇਹ 150 ਲੀਟਰ ਘੱਟੋ ਘੱਟ ਲਾਊਗਾ ਜੀ।
ਹੂੰ। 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 ਹੂੰ।
ਪੈਸੇ ਸੇਮ ਹੀ ਬਣਦੇ ਆ। ਹਾਂਜੀ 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 ਹਾਂਜੀ।
ਰੂਟਾਵੀਟਰ ਚਲਾਉਣਾ ਜਾਂ ਕਿਤੇ ਹੋਰ ਚੀਜ਼ ਕੰਪਿਊਟਰ ਕਿਰਾਏ ਤੇ ਵੀ ਲਾਉਣਾ, ਉਹ ਆਪਾਂ ਟਰੈਕਟਰ ਨੂੰ ਵਰਤੋਂ।
ਹਾਂ, ਟਰੈਕਟਰ ਤੋਂ ਕੰਮ ਲੈਂਦੇ ਆ ਜੀ।
ਕਿੰਨਾ ਚਿਰ ਹੋ ਗਿਆ ਸਪਰੇਅ ਕਰਦੇ ਨੂੰ ਇਸ ਤੇ?
ਇਹ ਮੈਨੂੰ 2 ਤੋਂ 2.5 ਸਾਲ ਹੋ ਗਏ ਜੀ।
ਤੇ ਹੁਣ ਜਾਣੀ ਕਿ ਮੁਨਾਫੇ ਜੇ ਤੋਂ ਪਹਿਲਾਂ ਖਰਚਾ
ਹਾਂਜੀ ਹਾਂਜੀ, ਪਹਿਲਾਂ ਆਪਦਾ ਖਰਚਾ ਮੋੜ ਗਿਆ ਜੀ। ਹੁਣ ਮੱਕੀ ਤੇ ਵੀ ਸਪਰੇਅ ਕੀਤੀ ਆ ਮੈਂ, ਮੂੰਗੀ ਤੇ ਵੀ ਕੀਤੀ ਆ, ਤੇ ਬਿਜਾਈ ਤੇ ਤਾਂ ਚੱਲੀ ਜਾਂਦੀ ਆ ਜੀ। ਤਕਰੀਬਨ ਮੈਂ 1000 ਏਕੜ ਵਾਂਗੂ ਕਰਤੀ ਹੋਊਗੀ ਜਿਹੜੀ ਕਣਕ ਤੇ ਮੈਂ 1800 ਏਕੜ ਕਰਤੀ ਸੀਗੀ।
ਤੁਸੀਂ।
ਹੁਣ ਵੈਸੇ ਤਾਂ ਤਕਰੀਬਨ ਪਿੰਡਾਂ 'ਚ ਪਤਾ ਲੱਗ ਹੀ ਗਿਆ, ਕਿਉਂਕਿ ਆਮ ਹਰੇਕ ਪਿੰਡ ਦੇ ਵਿੱਚ ਆ ਚੁੱਕਿਆ ਜੀ ਇਹ।
ਹਾਂ। ਹੂੰ।
ਹਾਂਜੀ, ਨਾਮ ਮੇਰਾ ਮਹਿੰਦਰਪਾਲ ਆ ਬਾਈ ਤੇ ਪਿੰਡ ਆਪਣਾ ਦੋਦਾ ਵੀਰੇ। ਮੇਰਾ ਨੰਬਰ ਆ 73556 ਜੀ 35573 ਆ ਜੀ।